ਇਹ ਚਾਰ ਤੁਕਾਂ ਆਪਣੇ ਜ਼ਿਹਨ 'ਚ ਬਿਲਕੁਲ ਬਿਠਾ ਲਈਏ, ਇਹਨੂੰ ਨੋਟ ਕਰ ਲਈਏ, ਜ਼ਬਾਨੀ ਚੇਤੇ ਕਰ ਲਈਏ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਨਾ, ਬੇਬਸ ਹੋ ਜਾਈਏ, ਨਿਰਬਲ ਹੋ ਜਾਈਏ, ਕੋਈ ਤਾਕਤ ਕੰਮ ਨਾ ਕਰੇ, ਇਹਨਾਂ ਚਾਰ ਤੁਕਾਂ ਦੀ ਅਰਦਾਸ ਬਣਾ ਕੇ ਸਤਿਗੁਰਾਂ ਦੇ ਸਨਮੁਖ ਪੁਕਾਰ ਕਰਾਂਗੇ, ਗੁਰੂ ਤੇਗ ਬਹਾਦਰ ਟੁੱਟਿਆਂ ਹੋਇਆਂ ਨੂੰ ਬਲ ਬਖਸ਼ ਦਿੰਦਾ। ਇੱਕ ਅਰਦਾਸ ਕਰ, ਕਹੋ ਨਾਨਕ ਅਬ ਓਟ ਹਰ। ਹੁਣ ਬੇਬਸ ਹੋਇਆ ਕਹਿ ਰਹੇ ਨੇ ਕਿ ਹੇ ਪ੍ਰਭੂ, ਹੇ ਹਰੀ, ਹੁਣ ਤੇਰੀ ਹੀ ਓਟ ਹੈ, ਤੇ ਕਿਵੇਂ ਸਾਡੀ ਮਦਦ ਕਰੋ। ਗੱਜ ਜਿਉ ਹੋਹੁ ਸਹਾਇ। ਗੱਜ ਦਾ ਲਫ਼ਜ਼ੀ ਅਰਥ ਹੈ ਜੀ ਹਾਥੀ, ਹੋ ਸਹਾਇ ਜਿਵੇਂ ਤੁਸੀਂ ਉਹਦੀ ਮਦਦ ਕੀਤੀ ਨਾ, ਸਤਿਗੁਰੂ ਜੀ ਕਿਰਪਾ ਕਰਕੇ ਸਾਡੀ ਮਦਦ ਕਰੋ, ਅਕਾਲ ਪੁਰਖ ਸਾਡੀ ਮਦਦ ਕਰੋ। ਇਹਦੇ ਵਿੱਚ ਹੀ ਉੱਤਰ ਹੈ ਕਿ ਬਲ ਹੋਵਾ ਬੰਧਨ ਛੁਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕੀ ਤੁਮਰਾ ਹਾਥ ਮੈਂ, ਤੁਮੇ ਹੋਤ ਸਹਾਇ। ਆਓ ਥੋੜਾ ਜਿਹਾ ਅਸੀਂ ਦੇਖ ਲਈਏ। ਬਲ ਨਹੀਂ ਸੀ, ਹੁਣ ਤਾਕਤ ਆ ਗਈ। ਪਹਿਲਾਂ ਬੰਦਰ ਭਰੇ ਸਨ, ਹੁਣ ਬੰਦੇ ਛੁੱਟੇ ਹੈ। ਪਹਿਲਾਂ ਕਛੂ ਨਾ ਹੋਤ ਉਪਾਏ, ਹੁਣ ਸਭ ਕਿਛ ਹੋਤ ਉਪਾਏ।